ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਅਸੀਂ ਤੁਈ ਜਾਣਦੇ ਹੋ ਧਰਮਪ੍ਰੀਤ ਬੱਚਾ ਦਾ ਨੌਜਵਾਨ ਸਿੱਖ ਮੁਖਮੰਦ ਸਿੰਘ ਨੂੰ ਕਹਿੰਦੇ ਆ ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ ਸੋ ਅੱਜ ਜਿਹੜਾ ਵਾ ਇਸ ਬੱਚੇ ਦਾ ਖੜੇ ਆ ਕਿ ਮਹਾਰਾਜ ਨੇ ਜ਼ਿਵਾ ਲਈ ਆ ਇਹਦਾ ਖੜੇ ਇਸ ਕਰਕੇ ਨਹੀਂ ਵੀ ਇਹ ਕੌਣ ਆ ਕੀ ਆ ਜਾਂ ਕੀ ਮਸਲਾ ਖੜੇ ਕੇਸਾਂ ਕਰਕੇ ਕਿਉਂਕਿ ਕੇਸ ਗੁਰੂ ਦੀ ਮੋਹਰ ਨਹੀਂ ਮਹਾਰਾਜ ਜੀ ਸਾਨੂੰ ਹੁਕਮ ਕੀ ਸਾਡੇ ਬਾਰੇ ਕੀ ਕੀਤਾ ਪਾ ਜਾਣਦੇ ਆ ਬਿਨਾ ਸ਼ਸਤਰ ਕੇਸ ਸਿੰਘ ਦੇ ਉਹਨਾਂ ਦੇਦਾਰੇ ਤੇ ਇਹ ਵਿਦਵੀ ਹੋਈ ਕੇਸਾਂ ਦੀ ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾਜ ਨੇ ਕਿਰਪਾ ਕੀਤੀ ਹੈ ਆਏ ਆ ਕਿ ਲਿਖਤੀ ਤਰਖਾਸਤ ਜਿਹੜੀ ਆ ਉਹ ਕਰਕੇ ਆਏ ਆ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ 295 ਦਾ ਦੰਦੇ ਪਰਚਾ ਕੀਤਾ ਜਾਵੇ ਸੋ ਕੇਸਾਂ ਦੀ ਬੇਰੁਤੀ ਦੇ ਕਰਕੇ ਖੜੇ ਨੇ ਸਾਰੇ ਤੇ ਇਹ ਸਾਡਾ ਫਰਜ਼ ਵੀ ਬਣਦਾ ਕੋਈ ਆਸਾਨ ਨਹੀਂ ਹੈਗਾ ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿੰਨੇ ਆ ਵਿਚਰਦੇ ਆ ਫਿਰ ਆਪਣਾ ਫਰਜ਼ ਵੀ ਬੰਦਾ ਸੋ ਸਿਰਫ ਫੇਸਬੁੱਕ ਤੇ ਗੱਲਾਂ ਕਰਕੇ ਫੋਟੋਆਂ ਪਾ ਕੇ ਲਈ ਗੱਲ ਬੰਦੀ ਹੁੰਦੀ ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ ਤੇ ਗਰਾਊਂਡ ਤੇ ਕੰਮ ਦੇ ਕਰਦੇ ਲਈ ਤੁਹਾਨੂੰ ਗਰਾਊਂਡ ਤੇ ਉਤਰਨਾ ਪੈਂਦਾ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸਵਾਮਣ ਲੈਂਦੇ ਰਹਿਣ ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀਕਾ